ਮੇਰੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਜੀ ਨੂੰ। ਤੇ ਜੇ ਤੁਸੀਂ ਚੈਨਲ ਤੇ ਨਏ ਹੋ ਤਾਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਔਨ ਕਰ ਲਿਓ ਤਾਂ ਕਿ ਤੁਹਾਨੂੰ ਹਰੇਕ ਮਤਲਬ ਬਲੌਗ ਦੀ ਹਰ ਇੱਕ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਅਸੀਂ ਚੱਲੇ ਹਾਂ ਜੀ ਸ਼੍ਰੀ ਹਰਿਮੰਦਰ ਸਾਹਿਬ ਤੇ ਬੱਚਿਆਂ ਲਈ ਥੋੜ੍ਹੀ ਜਿਹੀ ਸ਼ਾਪਿੰਗ ਕੀਤੀ ਕਿਉਂਕਿ ਇਹਨਾਂ ਲਈ ਗਰਮੀ ਵਾਲੇ ਕੁਛ ਹੈ ਨਹੀਂ ਸੀ ਕੱਪੜੇ। ਤੇ ਉਸ ਤੋਂ ਬਾਅਦ ਅਸੀਂ ਨੌ ਦਸ ਵਜੇ ਘਰ ਤੋਂ ਚੱਲ ਪਏ। ਜਿਹੜੇ ਵਿੱਚ ਕਹਿੰਦੇ ਨੇ ਕਿ ਇਹ ਤੁਰੇ ਫਿਰਦੇ ਰਹਿੰਦੇ ਨੇ ਐਦਾਂ ਉਹਦਾ, ਇਹ ਆਪਾਂ ਇੱਕ ਚੀਜ਼ ਜਿਵੇਂ ਆਪਾਂ ਕਹਿੰਦੇ ਆਪਣੇ ਦੁੱਖ ਆ ਗਿਆ, ਸਾਡਾ ਬਸ ਨਹੀਂ ਚੱਲਦਾ, ਐਦਾਂ ਐਦਾਂ ਹੀ ਗੁਰੂ ਸਾਹਿਬ ਦੇ ਬੁਲਾਵੇ ਤੋਂ ਬਿਨਾਂ ਆਪਾਂ ਗੁਰੂ ਸਾਹਿਬ ਦੇ ਦਰ ਦੇ ਵਿੱਚ ਨਹੀਂ ਜਾ ਸਕਦੇ, ਹਰਗਿਜ਼ ਨਹੀਂ ਜਾ ਸਕਦੇ। ਤਾਂ ਬਾਬਾ ਜੀ ਦੀ ਮਨਜ਼ੂਰੀ ਹੋਈ ਤਾਂ ਕਰਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਨਹੀਂ ਤਾਂ ਆਪਾਂ ਕਿਤੇ ਨਹੀਂ ਜਾ ਸਕਦੇ। ਉਹ ਕਹਿੰਦੇ ਨੇ, ਆਪਾਂ ਸੁਣਦੇ ਆ ਵੀ ਇਹ ਗਾਣਿਆਂ ਦੇ ਵਿੱਚ ਵੀ ਯਾਰ, ਉਹ ਵੀ ਆਪਣੇ ਘਰ ਦੇ ਕਹਿੰਦੇ ਨੇ ਦਾਣਾ ਪਾਣੀ ਜਿੱਥੇ ਮਤਲਬ ਪ੍ਰਮਾਤਮਾ ਖਿਲਾਰਦਾ ਆਪਾਂ ਨੂੰ ਉੱਥੇ ਚੁਗਣਾ ਪੈਂਦਾ। ਤਾਂ ਇਹੀ ਗੱਲਾਂ ਨੇ ਕਿ ਬਾਬਾ ਜੀ ਜੇ ਬੁਲਾਉਂਦੇ ਨੇ ਅਸੀਂ ਤਾਂ ਜਾਂਦੇ ਹਾਂ, ਜਦ ਤੱਕ ਉਹਨਾਂ ਦਾ ਹੁਕਮ ਨਹੀਂ ਹੁੰਦਾ ਤਾਂ ਅਸੀਂ ਜਾ ਨਹੀਂ ਸਕਦੇ। ਤਾਂ ਦੂਜੇ ਬਾਰੇ ਵਿਸ਼ੇਸ਼ ਟਿੱਪਣੀਆਂ ਨਾ ਦਿਓ। ਜਿਹੜੇ ਕਹਿੰਦੇ ਨੇ ਜੀ ਅਸੀਂ ਗੁਰੂ ਘਰ ਜਾਂਦੇ ਹਾਂ ਤੜਕੇ ਉੱਠ ਕੇ ਜਾਂ ਦੁਪਹਿਰ ਨੂੰ ਐਦਾਂ ਐਦਾਂ, ਜਿਹੜੇ ਮਤਲਬ ਬਾਹਲੀਆਂ ਵਡਿਆਈਆਂ ਮਾਰਦੇ ਨੇ ਤੇ ਪਾਠ ਵਗੈਰਾ ਹੋਰ ਕੁਛ ਕਹਿੰਦੇ ਨੇ ਅਸੀਂ ਐਦਾਂ ਉਹ, ਤਾਂ ਉਹਨਾਂ ਨੂੰ ਕੋਈ ਪਹਿਲੀ ਗੱਲ ਤਾਂ ਇਹ ਆ ਕਿ ਨਾ ਜਦੋਂ ਆਪਾਂ ਬਾਣੀ ਜਾਂ ਪਰਮਾਤਮਾ ਨਾਲ ਜੁੜਦੇ ਹਾਂ ਤਾਂ ਚੁਗਲੀ ਛੱਡਣੀ ਪੈਂਦੀ ਆ। ਮਤਲਬ ਜਿੱਥੇ ਪਰਮਾਤਮਾ ਆਪਾਂ ਜਿਵੇਂ ਕਹਿ ਦਈਏ ਗੁਰੂ ਸਾਹਿਬ ਨੇ, ਆਪਾਂ ਗੁਰੂ ਨਾਨਕ ਦੇਵ ਜੀ, ਕਿ ਜਿੱਥੇ ਆਪਾਂ ਸੱਚੇ ਵੀ ਹੁੰਦੇ ਆ ਨਾ ਤਾਂ ਆਪਾਂ ਨੂੰ ਚੁੱਪ ਰਹਿਣਾ ਪੈਂਦਾ, ਕਿਉਂਕਿ ਆਪਾਂ ਉਸ ਟਾਈਮ ਕਹਿੰਦੇ ਰੱਬ ਪਹਿਲੀ ਗੱਲ ਕਿਸੇ ਨੂੰ ਮਾੜਾ ਕਹਿਣਾ ਬਿਲਕੁਲ ਵੀ ਮਨਜ਼ੂਰ ਨਹੀਂ ਕਰਦਾ, ਤਾਂ ਨਾ ਹੀ ਕਹੀਏ ਆਪਾਂ। ਤੇ ਜੀ ਹੁਣ ਅਸੀਂ ਮਲੇਰਕੋਟਲੇ ਪਹੁੰਚ ਗਏ। ਮਲੇਰਕੋਟਲੇ ਇੱਕ ਹਾਅ ਦਾ ਗੁਰਦੁਆਰਾ, ਇੱਥੇ ਅਸੀਂ ਦਰਸ਼ਨ ਕਰਕੇ ਗਏ ਸੀ ਤੇ ਅਗਲੀ ਵਾਰੀ ਜ਼ਰੂਰ ਕੋਸ਼ਿਸ਼ ਕਰਾਂਗੇ ਜੇ ਗੁਰੂ ਘਰ ਮਤਲਬ ਬੁਲਾਇਆ ਪਰਮਾਤਮਾ ਨੇ ਤਾਂ ਅਸੀਂ ਇਹ ਬਲੌਗ ਬਲੌਗ ਜ਼ਰੂਰ ਬਣਾਉਂਗੀ, ਕਿਉਂਕਿ ਇਹ ਮਲੇਰਕੋਟਲੇ ਦੇ ਵਿੱਚੋਂ ਨਾ ਇੱਕ ਵਰਦਾਨ ਗੁਰੂ ਗੋਬਿੰਦ ਸਿੰਘ ਜੀ ਨੇ ਵਰਦਾਨ ਦਿੱਤਾ ਹੋਇਆ ਕਿ ਇੱਥੋਂ ਕਿ ਹਰ ਇੱਕ ਬੰਦਾ ਜਿੰਨਾ ਵੀ ਕੋਈ ਦੁਖੀ ਜਾਂ ਮਰੀਜ਼ ਕਿੱਦਾਂ ਵੀ ਆ ਤਾਂ ਠੀਕ ਹੋ ਕੇ ਜਾਊਗਾ। ਤੇ ਇਹ ਮੈਂ ਤੁਹਾਨੂੰ ਕਦੇ ਇੱਕ ਵਾਰ ਜਦੋਂ ਅਸੀਂ ਦੁਬਾਰੇ ਮੈਡੀਸਿਨ ਲੈਣ ਆਵਾਂਗੇ ਨਾ ਤਾਂ ਮੈਂ ਜ਼ਰੂਰ ਬਲੌਗ ਬਣਾ ਕੇ ਤੁਹਾਨੂੰ ਸਾਰਾ ਕੁਝ ਦੱਸੂੰਗੀ ਇਹਦੇ ਇਤਿਹਾਸ ਬਾਰੇ ਕਿ ਕੀ ਕੁਛ ਹੈ ਕਿੱਦਾਂ। ਤੇ ਇਹ ਮਲੇਰਕੋਟਲੇ ਦੇ ਵਿੱਚ ਮਤਲਬ ਇੱਕ ਗੁਲਜ਼ਾਰ ਹੋਸਪਿਟਲ ਆ ਤੇ ਉਹਦਾ ਮਤਲਬ ਨਾ ਟਰੀਟਮੈਂਟ ਬਹੁਤ ਸਹੀ ਹੈ ਤੇ ਸਹੀ ਰਾਏ ਦਿੰਦੇ ਨੇ। ਤੇ ਜਦੋਂ ਸਾਨੂੰ ਵੀ ਮਤਲਬ ਇਹਨਾਂ ਨੇ ਇੱਕ ਵਾਰ ਤਾਂ ਸਾਨੂੰ ਜਵਾਬ ਦੇਤਾ ਸੀ, ਫਿਰ ਅਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਗਏ ਸੀ, ਫਿਰ ਉਸ ਤੋਂ ਬਾਅਦ ਜਦੋਂ ਇਨਫੈਕਸ਼ਨ ਘੱਟ ਹੋਈ ਫਿਰ ਇਹਨਾਂ ਨੇ ਹੀ ਟਰੀਟਮੈਂਟ ਕੀਤਾ ਸੀ। ਤੇ ਹੁਣ ਅਸੀਂ ਮਲੇਰਕੋਟਲੇ ਤੋਂ ਬਾਹਰ ਨਿਕਲ ਗਏ, ਹੁਣ ਅਸੀਂ ਲੁਧਿਆਣੇ ਕੰਨੀ ਚੱਲੇ। ਰਸਤੇ ਦੇ ਵਿੱਚ ਅਸੀਂ ਬਹੁਤ ਸਾਰਿਆਂ ਨੇ ਮਸਤੀ ਕਰੀ, ਬਹੁਤ ਗੱਲਾਂ ਕਰੀਆਂ, ਕਿਉਂਕਿ ਮੈਂ ਇਹਨਾਂ ਨਾਲ ਪਹਿਲਾਂ ਵੀ ਇੱਕ ਵਾਰ ਵਗ ਗਈ ਸੀ, ਤੁਸੀਂ ਬਲੌਗ ਦੇਖਿਆ ਹੋਣਾ, ਲੈ ਕੇ ਗਏ ਸੀ ਇਹ ਸਾਨੂੰ। ਇਸ ਵਾਰ ਵੀ ਪਿਛਲੀ ਵਾਰ ਵਾਂਗੂ ਹੀ ਹੋਇਆ, ਇਹਨਾਂ ਨੇ ਮੇਰੇ ਕਰਕੇ ਇਸ ਵਾਰ ਵੀ ਪੰਦਰਾਂ ਵੀਹ ਦਿਨ ਲੇਟ ਕਰਤਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿੱਛੇ ਛੁੱਟੀਆਂ ਸੀ, ਬੱਚਿਆਂ ਦਾ ਪੇਪਰ ਹੋਏ ਸੀ ਤੇ ਉਹਦਾ ਰਿਜ਼ਲਟ ਸੀ, ਤੇ ਮੈਂ ਕਿਹਾ ਮੈਂ ਨਹੀਂ ਜਾ ਸਕਦੀ, ਤੇ ਇਹ ਕਹਿੰਦੇ ਨਹੀਂ ਤੁਹਾਡੇ ਨਾਲ ਹੀ ਜਾਵਾਂਗੇ, ਤੁਹਾਨੂੰ ਲੈ ਕੇ ਹੀ ਜਾਵਾਂਗੇ। ਮਤਲਬ ਸਾਡੀ ਬੌਂਡਿੰਗ ਬਹੁਤ ਵਧੀਆ ਸੀ, ਬਹੁਤ ਇੱਕ ਦੂਜੇ ਦੀ ਇੱਜ਼ਤ ਤੇ ਰਿਸਪੈਕਟ ਕਰਦੇ ਆ ਤੇ ਅਸੀਂ ਇੱਕ ਜਮ੍ਹਾਂ ਪਰਵਾਹ ਨਹੀਂ ਕਰਦੇ ਕਿ ਸਾਡੇ ਬਾਰੇ ਕੀ ਕਹਿੰਦਾ ਕੋਈ ਨਹੀਂ ਕਹਿੰਦਾ। ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮਤਲਬ ਹਾਲੇ ਦੋ ਡੇਢ ਕਿਲੋਮੀਟਰ ਪਿਆ, ਨਹੀਂ ਸੌਰੀ ਸੌ।
ਤੇ ਫਿਰ ਉਸ ਤੋਂ ਬਾਅਦ ਜੀ ਅਸੀਂ ਵਿੱਚ ਰਸਤੇ ਦੇ ਇੱਕ ਵਾਰ ਰੁਕੇ ਵੀ ਸੀ, ਚਾਹ ਪਾਣੀ ਪੀਤਾ ਸੀ, ਪਰ ਮੈਂ ਉਹਦਾ ਬਲੌਗ ਨਹੀਂ ਬਣਾ ਸਕੀ ਕਿਉਂਕਿ ਨੀਂਦ ਦੇ ਵਿੱਚ ਸੀ ਨਾ ਅਸੀਂ ਥੋੜ੍ਹੇ ਜਿਹੇ ਤਾਂ ਜ਼ਿਆਦਾ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬਿਲਕੁਲ ਵੀ ਨਹੀਂ ਹੈਗਾ। ਆਪਾਂ ਕਹਿੰਦੇ ਨਾ ਕਿ ਆਪਾਂ ਦਿਨੇ ਚੱਲਾਂਗੇ, ਦਿਨੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਤੇ ਸ਼ਾਮ ਨੂੰ ਟ੍ਰੈਫਿਕ ਨਹੀਂ ਸੀ ਇੰਨਾ। ਤਾਂ ਤੁਸੀਂ ਦੇਖੋ ਰੋਡ ਤਾਂ ਮਤਲਬ ਖਾਲੀ ਹੀ ਪਿਆ ਤੇ ਮਤਲਬ ਨਾਲੇ ਮਤਲਬ ਕਿ ਕੋਈ ਇੱਦਾਂ ਦਾ ਕੋਈ ਡਰ ਨਹੀਂ ਹੁੰਦਾ, ਬਸ ਥੋੜ੍ਹਾ ਧਿਆਨ ਨਾਲ ਚਲਾਉਣੀ ਚਾਹੀਦੀ ਆਪਾਂ ਨੂੰ ਗੱਡੀ। ਤਾਂ ਵੀਰ ਜੀ ਨੇ ਬਹੁਤ ਧਿਆਨ ਨਾਲ ਗੱਡੀ ਚਲਾਈ। ਇੱਥੋਂ ਲੁਧਿਆਣਾ ਹੋਣੀ ਅਠਾਈ ਕਿਲੋਮੀਟਰ ਰਹਿ ਗਿਆ ਸੀ। ਇਹ ਬਲੌਗ ਮੈਨੇ ਇਸ ਵਾਰ ਇਸ ਕਰਕੇ ਵੀ ਬਣਾ ਲਿਆ, ਮੈਂ ਕਿਹਾ ਚਲੋ, ਮੈਂ ਕਿਹਾ ਇਸ ਵਾਰ ਮੈਨੇ ਕੋਈ ਕਦੇ ਕਦੇ ਬਣਾਇਆ ਨਹੀਂ ਕਿ ਸਾਡੇ ਅਸੀਂ ਸ਼ਹਿਰ ਨੂੰ ਕਿੱਥੋਂ ਤੋਂ ਕਿੱਥੇ ਹੋ ਕੇ ਜਾਂਦੇ ਹਾਂ। ਤੇ ਹੁਣ ਜਲੰਧਰ ਵੱਲ ਚੱਲਾਂਗੇ, ਦਸ ਕਿਲੋਮੀਟਰ ਹੀ ਰਹਿ ਗਿਆ ਸੀ ਲੁਧਿਆਣਾ। ਤੇ ਬਸ ਇਹ ਰਾਤ ਦਾ ਸਫ਼ਰ ਬਹੁਤ ਵਧੀਆ ਸੀ। ਪਿਛਲੀ ਵਾਰ ਵੀ ਅਸੀਂ ਰਾਤ ਨੂੰ ਗਏ ਸੀ, ਪਰ ਮੈਂ ਪਿਛਲੀ ਵਾਰ ਨਹੀਂ ਬਣਾਇਆ ਸੀ, ਪਰ ਮੈਂ ਅੱਗੋਂ ਜਾਣ ਸਾਰ ਹੀ ਉੱਥੋਂ ਬਣਾਇਆ ਸੀ। ਫਿਰ ਤੁਸੀਂ ਇੱਥੋਂ ਨਾ ਥੋੜ੍ਹਾ ਜਿਹਾ ਉੱਪਰ ਚੜ੍ਹ ਕੇ ਨਾ ਇੱਕ ਗੁਰਦੁਆਰਾ ਆਉਂਦਾ ਤੇ ਉਹਨਾਂ ਦੇ ਵੀਡੀਓ ਵੀ ਆਪਾਂ ਨੇ ਬਹੁਤ ਦੇਖੀਆਂ ਹੋਣੀਆਂ। ਤੇ ਅਸੀਂ ਸੋਚਿਆ ਸੀ ਕਿ ਅਸੀਂ ਆਉਂਦੇ ਹੋਏ ਜਾਂ ਪਰਮਾਤਮਾ ਨੇ ਜੇ ਦੁਬਾਰਾ ਸਾਨੂੰ ਹੁਕਮ ਕਰਿਆ ਤਾਂ ਅਸੀਂ ਉਸ ਟਾਈਮ ਪੱਕਾ ਇੱਥੇ ਮਤਲਬ ਜਾਂਦੇ ਹੋਏ ਜਾਂ ਆਉਂਦੇ ਹੋਏ ਪੱਕਾ ਅਸੀਂ ਦੇਖ ਕੇ ਦਰਸ਼ਨ ਕਰਕੇ ਪੱਕਾ ਜਾਵਾਂਗੇ ਤੇ ਇਤਿਹਾਸ ਬਾਰੇ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਦਾਂ ਕੀ ਕੁਛ ਹੈ ਮਹਾਰਾਜ ਦੇ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਇਸ ਟਾਈਮ ਕਿੰਨਾ ਸੋਹਣਾ, ਕਿੰਨਾ ਪਿਆਰਾ ਲੱਗ ਰਿਹਾ। ਤੇ ਇੱਕ ਦਿਨ ਜ਼ਰੂਰ ਆਵਾਂਗੇ ਜਿੱਦਾਂ ਇਹਨਾਂ ਦਾ ਵੀ ਇਹਨਾਂ ਨੇ ਜੇ ਹੁਕਮ ਕਰਿਆ ਮਹਾਰਾਜ ਨੇ। ਉਸ ਤੋਂ ਬਾਅਦ ਜੀ ਫਿਰ ਅਸੀਂ ਗੱਲਾਂ ਕੀਤੀਆਂ, ਫਿਰ ਅਸੀਂ ਚਾਹ ਵੀ ਪੀ ਕੇ ਇੱਥੇ ਇਸੇ ਰੁਕੇ ਸੀ, ਪਰ ਮੈਨੂੰ ਮੈਂ ਸਭ ਮਤਲਬ ਕਿ ਥੋੜ੍ਹਾ ਜਿਹਾ ਬਲੌਗ ਨਹੀਂ ਬਣਾ ਸਕੀ। ਤੇ ਫਿਰ ਅਸੀਂ ਵਿੱਚ ਸੋ ਵੀ ਗਏ ਸੀ, ਮਤਲਬ ਕਾਫੀ ਅਸੀਂ ਮਿਸਿੰਗ ਵੀ ਕਰਤਾ ਹੋਊਗਾ, ਅਸੀਂ ਵਿੱਚ ਸੋ ਵੀ ਗਏ ਸੀ। ਫਿਰ ਅਸੀਂ ਥੱਕ ਵੀ ਗਏ ਸੀ, ਕਿਉਂਕਿ ਥੱਕ ਇਸ ਤਰ੍ਹਾਂ ਗਏ ਸੀ ਕਿਉਂਕਿ ਅਸੀਂ ਸਾਰੇ ਜਣਿਆਂ ਨੇ ਕੰਮ ਨਿਬੇੜੇ ਸੀ। ਜਿਵੇਂ ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਸੀ ਭਾਬੀ ਹੋਰ ਆਏ ਸੀ, ਉਸ ਦਿਨ ਹੀ ਭਾਬੀ ਹੋਰ ਆਪਦੇ ਘਰ ਨੂੰ ਗਏ ਸੀ। ਤੇ ਇਹ ਹੈ ਜੀ ਘੰਟਾ ਘਰ ਚੌਂਕ ਲੁਧਿਆਣਾ ਦੇ ਵਿੱਚ। ਤੇ ਇਹ ਰਾਤ ਨੂੰ ਕਿੰਨੀ ਲਾਈਟਿੰਗ ਕਿੰਨੀ ਪਿਆਰੀ ਆ, ਸਵੇਰੇ ਤਾਂ ਵੈਸੇ ਸਿੰਪਲ ਹੀ ਦਿੰਦਾ, ਕੁਝ ਖਾਸ ਨਹੀਂ ਦਿੰਦਾ। ਲੁਧਿਆਣੇ ਵੀ ਅਸੀਂ ਆਏ ਸੀ, ਲੁਧਿਆਣੇ ਅਸੀਂ ਆਏ ਸੀ ਬਲਰਾਜ ਦੀ ਮਤਲਬ ਜੋ ਟੰਗ ਦੀ ਪ੍ਰੋਬਲਮ ਸੀ। ਅਸੀਂ ਲੁਧਿਆਣੇ, ਜਲੰਧਰ, ਪਟਿਆਲਾ, ਮਲੇਰਕੋਟਲਾ ਤੇ ਸਰਸੇ, ਫਤਿਹਾਬਾਦ, ਪਤਾ ਨਹੀਂ ਕਿੱਥੇ ਕਿੱਥੇ ਦਾ ਅਸੀਂ ਚਾਹ ਪਾਣੀ ਪੀਤਾ ਸੀ। ਹੁਣ ਤਾਂ ਲੋਕ ਕਹਿੰਦੇ ਨੇ ਕਿ ਇਹ ਨਹਾਉਣ ਕਰਦੇ ਫਿਰਦੇ ਨੇ, ਹੈਂ ਕਿ ਕੀ ਇਹਨਾਂ ਨੂੰ ਹੋਇਆ ਨਹਾਉਣ ਨੂੰ, ਕੰਮ ਫਿਰਦੇ ਰਹਿੰਦੇ ਨੇ, ਵਿਹਲੇ ਨੇ, ਇਹ ਵੋ ਫਲਾਣਾ ਧਿਕੜਾ। ਜਦੋਂ ਅਸੀਂ ਤਕਲੀਫ ਦੇ ਵਿੱਚ ਸੀ, ਜਦੋਂ ਮਤਲਬ ਅਸੀਂ ਫਿਰਦੇ ਸੀ, ਸਾਰੇ ਡਾਕਟਰਾਂ ਨੇ ਹੱਥ ਖੜ੍ਹੇ ਕਰਤੇ ਸੀ, ਜਿਵੇਂ ਇੱਥੋਂ ਹੱਥ ਖੜ੍ਹਾ ਕਰਤਾ ਸੀ ਕਿ ਨਹੀਂ ਜੀ ਇਹਦਾ ਇੱਥੇ ਕੋਈ ਇਲਾਜ ਨਹੀਂ। ਫਿਰ ਅਸੀਂ ਹਿਸਾਰ ਗਏ, ਫਿਰ ਅਸੀਂ ਸਰਸੇ ਗਏ, ਸਰਸੋਂ ਵੀ ਜਵਾਬ ਦਿੱਤਾ, ਮਤਲਬ ਲੈ ਦੇ ਕੇ ਕੁਛ ਕੋਈ ਫਰਕ ਨਹੀਂ ਕਿਤੋਂ ਪਿਆ। ਹਾਂ, ਮਲੇਰਕੋਟਲੇ ਵਾਲਿਆਂ ਨੇ ਇਹ ਗੱਲ ਜ਼ਰੂਰ ਕਹੀ ਸੀ, ਕਹਿੰਦੇ ਸ਼ਾਇਦ ਇੱਕ ਪਰਸੈਂਟ ਹੈ ਸੌ ਦੇ ਵਿੱਚੋਂ। ਪਰ ਫਿਰ ਉਸ ਤੋਂ ਬਾਅਦ ਮੰਮਾ ਹੋਰਾਂ ਨੇ, ਪਿੰਡ ਵਾਲੇ ਹੋਰਾਂ ਨੇ ਸੁੱਖ ਸੁੱਖ ਰੱਖੀ ਸੀ ਕਿ ਇਹਨਾਂ ਦੀ ਜਾਨ ਬਚ ਜੇ ਸਾਰਿਆਂ ਦੀ, ਤਾਂ ਇਹ ਦਰਸ਼ਨ ਕਰ ਜਾਣਗੇ। ਫਿਰ ਮੈਂ ਕਿਹਾ ਚਲੋ ਹਨਾ ਦਰਸ਼ਨ ਤਾਂ ਕਰਿ ਆਈਏ ਆਪਾਂ ਕਿ ਚਲੋ ਅਸੀਂ ਆਏ ਹੋਏ ਹਾਂ। ਅਸੀਂ ਉਸ ਟਾਈਮ ਜਲੰਧਰ ਗਏ ਸੀ ਕਿ ਚਲੋ ਡਾਕਟਰ ਦੀ ਸਾਨੂੰ ਦੱਸ ਪਾਈ ਸੀ ਜਲੰਧਰ, ਅਸੀਂ ਕਿਹਾ ਇੱਥੋਂ ਕੀ ਵਾਪਸ ਜਾਵਾਂਗੇ। ਫਿਰ ਅਸੀਂ ਨਾਲੇ ਸੁੱਖ ਦੇ ਆਉਂਦੇ ਹਾਂ। ਅਸੀਂ ਉੱਥੇ ਵਗ ਗਏ, ਫਿਰ ਬਾਬਾ ਜੀ ਦੇ ਦਰਸ਼ਨ ਕਰੇ। ਫਿਰ ਉੱਥੇ ਧੰਨ ਧੰਨ ਬਾਬਾ ਅਟੱਲ ਸਾਹਿਬ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵਾਲੇ ਬਲੌਗ ਦੇ ਵਿੱਚ, ਤੁਸੀਂ ਜ਼ਰੂਰ ਦੇਖ ਕੇ ਆਇਓ। ਤਾਂ ਉੱਥੇ ਜਾ ਕੇ ਕਹਿੰਦੇ ਇੱਥੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ, ਤਾਂ ਘਬਰਾਉਣ ਦੀ ਲੋੜ ਨਹੀਂ। ਅਸੀਂ ਘਰੇ ਆਏ, ਘਰੇ ਉਹ ਤੇਲ ਜੋ ਜੋਤਾਂ ਦੇ ਵਿੱਚੋਂ ਮਿਲਿਆ ਸੀ ਮਾਲਿਸ਼ ਕਰੀ ਅਸੀਂ। ਫਿਰ ਅਸੀਂ ਦਰਬਾਰ ਸਾਹਿਬ ਜੋ ਬੇਰੀ ਥੱਲੇ ਜੇ ਕਹਿ ਦਿੰਦੇ ਕਿ ਦੁੱਖ ਟੁੱਟਦੇ ਨੇ, ਉੱਥੇ ਬਲਰਾਜ ਨੂੰ ਇਸ਼ਨਾਨ ਕਰਵਾਇਆ ਤੇ ਮਾਲਕ ਦੀ ਕਿਰਪਾ ਇੰਨੀ ਹੋਈ, ਅਸੀਂ ਮਲੇਰਕੋਟਲੇ ਚਲੇ ਗਏ ਤੇ ਡਾਕਟਰ ਕਹਿੰਦੇ ਕਿ ਸ਼ਾਇਦ ਦਸ ਪਰਸੈਂਟ ਚਾਂਸ ਹੈ ਠੀਕ ਹੋਣ ਦਾ। ਫਿਰ ਅਸੀਂ ਐਡਮਿਟ ਹੋ ਗਏ। ਫਿਰ ਮਤਲਬ ਵਾਹਿਗੁਰੂ ਨੇ, ਮੈਂ ਉੱਥੇ ਪਾਠ ਕਰਨਾ ਬੈਠ ਕੇ, ਜਦੋਂ ਅਸੀਂ ਉੱਥੋਂ ਘੱਟੋ ਘੱਟ ਅਸੀਂ ਦੋ ਢਾਈ ਮਹੀਨੇ ਰਹੇ ਸੀ ਹੌਸਪੀਟਲ ਦੇ ਵਿੱਚ ਸ਼ਾਇਦ, ਤੇ ਫਿਰ ਮੈਂ ਉੱਥੇ ਪਾਠ ਕਰਨਾ ਤੇ ਬਿਲਕੁਲ ਆਰ ਮਹਾਰਾਜ ਨੇ ਉੱਦਾਂ ਹੀ ਸੁੱਖ ਕਬੂਲ ਕਰੀ। ਮੈਂ ਕਿਹਾ ਬਾਬਾ ਜੀ ਤੁਹਾਡੇ ਅਗਲੀ ਵਾਰੀ ਜੇ ਫੌੜੀ ਜੀ ਛੱਡ ਕੇ ਆਪਦੇ ਆਪ ਪੈਰੀਂ ਤੁਰ ਕੇ ਆਣ, ਤੇ ਉਹੀ ਗੱਲ ਹੋਈ। ਅਸੀਂ ਸਿੱਧਾ ਘਰ ਆਉਣ ਤੋਂ ਪਹਿਲਾਂ ਅਸੀਂ ਬਾਬਾ ਸਾਹਿਬ ਦੇ ਦਰਸ਼ਨ ਕਰਨ ਗਏ, ਮੱਥਾ ਟੇਕਣ ਗਏ ਔਰ ਕਿ ਹਾਂ ਬਾਬਾ ਜੀ ਪਹਿਲਾਂ ਅਸੀਂ ਘਰੇ ਨਹੀਂ ਜਾਂਦੇ, ਪਹਿਲਾਂ ਤੁਹਾਡੇ ਦਰਸ਼ਨ ਕਰਨਾ। ਤਾਂ ਇਹੀ ਕਹਿਣੀ ਆ ਕਿ ਰੱਬ ਨਾਲ ਸਿੱਧੀ ਨੀਤ ਹੋਵੇ ਤੇ ਕਿਸੇ ਦਾ ਮਾੜਾ ਨਾ ਕਰੋ, ਕਿਸੇ ਨੂੰ ਮਤਲਬ ਬੁਰਾ ਭਲਾ ਨਹੀਂ ਨਾ ਕਹੋ, ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਸਾਈਡ ਤੇ ਹੋ ਜਾਓ। ਹੁਣ ਸਾਡੀ ਜ਼ਿੰਦਗੀ ਵੀ ਇਸ ਤਰ੍ਹਾਂ ਹੀ ਆ, ਕਿਉਂਕਿ ਮਾੜੇ ਟਾਈਮ ਦੇ ਵਿੱਚ ਅਸੀਂ ਦੇਖ ਲਿਆ ਕਿ ਸਾਡੇ ਨਾਲ ਕੌਣ ਸੀ ਕੌਣ ਨਹੀਂ ਸੀ। ਤਾਂ ਮਾੜਾ ਟਾਈਮ ਕਦੇ ਵੀ ਨਾ ਇਹ ਨਾ ਕਹੋ ਕਿ ਸਾਡੇ ਤੇ ਕਿਉਂ ਆ ਗਿਆ ਮਾੜਾ ਟਾਈਮ, ਕਾਹਤੋਂ ਆਇਆ। ਉਸ ਟਾਈਮ ਬਹੁਤ ਬੁਰਾ ਲੱਗਦਾ ਸੀ ਜਦੋਂ ਇਹ ਸਾਡੇ ਨਾਲ ਕੁਛ ਹੋ ਰਿਹਾ ਸੀ, ਇਹ ਕਿਉਂ ਹੋ ਰਿਹਾ, ਕਾਹਤੋਂ ਹੋ ਰਿਹਾ। ਪਰ ਗੁਰੂ ਸਾਹਿਬ ਨੇ ਇਹ ਕੋਈ ਚੰਗਾ ਹੀ ਟਾਈਮ ਲਿਆਂਦਾ, ਕਿਉਂਕਿ ਉਸ ਟਾਈਮ ਮਾੜੇ ਟਾਈਮ ਦੇ ਵਿੱਚ ਪਰਖੇ ਗਏ ਜਿਨ੍ਹਾਂ ਨੂੰ ਅਸੀਂ ਸਾਡੇ ਸਾਡੇ ਕਰਦੇ ਸੀ, ਚੀਜ਼ਾਂ ਲਟਾ ਦਿੰਦੇ ਸੀ ਕਿ ਹਾਂਜੀ ਨਹੀਂ ਜੀ ਇਹਨਾਂ ਨੂੰ ਚੀਜ਼ਾਂ ਦਿਓ, ਕਿਉਂਕਿ ਲੋਕ ਅੱਜ ਕੱਲ੍ਹ ਇੱਦਾਂ ਹੀ ਆ ਸਾਰੇ ਖਾਂਦੇ। ਤੁਸੀਂ ਦੇਖ ਸਕਦੇ ਹੋ ਸਾਰੇ ਸੋ ਗਏ, ਮੈਂ ਜਾਗਦੀ ਹਾਂ, ਦੀਦੀ ਜਾਗਦੇ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਟੂਲ ਟੈਕਸ ਬਹੁਤ ਭਰੇ, ਫਿਰ ਅਸੀਂ ਪੈਟਰੋਲ ਪੰਪ 'ਤੇ ਤੇਲ ਪਵਾਇਆ। ਫਿਰ ਉਸ ਤੋਂ ਬਾਅਦ ਟੂਲ ਟੈਕਸ ਸਾਨੂੰ ਤਿੰਨ ਚਾਰ ਆਏ ਵੈਸੇ ਮੇਰੇ ਖਿਆਲ, ਬਾਅਦ 'ਚ ਮੈਂ ਸੋ ਵੀ ਗਈ, ਮੈਂ ਕੁਛ ਕਹਿ ਇੱਥੇ ਨਾ ਇੱਥੇ ਵੇਟ ਤਿੰਨ ਮਿੰਟ ਦਾ ਵੇਟ ਹੋ ਗਿਆ ਸੀ, ਤਾਂ ਇੱਥੇ ਫ੍ਰੀ ਸੀ, ਕਿਉਂਕਿ ਇਹ ਰੂਲ ਆ, ਜੇ ਤੁਹਾਨੂੰ ਨਹੀਂ ਪਤਾ ਕਿ ਜਦੋਂ ਆਪਾਂ ਟੂਲ ਟੈਕਸ ਦੇ ਵਿੱਚ ਆਪਾਂ ਨੂੰ ਵੇਟ ਕਰਨਾ ਪੈ ਜੇ ਨਾ ਕਿ ਤਿੰਨ ਮਿੰਟ ਤੋਂ ਜ਼ਿਆਦਾ ਉੱਪਰ ਹੋ ਜਾਣ ਤਾਂ ਬਿਲਕੁਲ ਫ੍ਰੀ ਹੁੰਦਾ। ਇਹ ਕਿਸੇ ਨੂੰ ਸ਼ਾਇਦ ਨਹੀਂ ਪਤਾ, ਤਾਂ ਤੁਸੀਂ ਇਸ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ ਜਾਣ ਲੱਗੇ। ਤੇ ਮੈਂ ਉਹੀ ਗੱਲ ਕਹਿਣੀ ਆ ਕਿ ਆਪਾਂ ਨੂੰ ਮਾੜਾ ਟਾਈਮ ਆਉਣਾ ਬਹੁਤ ਜ਼ਰੂਰੀ ਲਾਈਫ ਦੇ ਵਿੱਚ, ਕਿਉਂਕਿ ਪਤਾ ਲੱਗ ਜਾਂਦਾ। ਤੇ ਹੁਣ ਸਾਡੀ ਲਾਈਫ ਉਦੋਂ ਪਹਿਲਾਂ ਬਹੁਤ ਵਧੀਆ ਹੋ ਗਈ ਤੇ ਆ ਟੂਲ ਟੈਕਸ ਫੇਰ ਆ ਗਿਆ ਦੁਬਾਰੇ। I think ਮੇਰੇ ਖਿਆਲ ਮੈਂ ਦੂਜਾ ਪਤਾ ਨਹੀਂ ਤੀਜਾ ਟੂਲ ਟੈਕਸ ਆ। ਤੇ ਉਸ ਤੋਂ ਬਾਅਦ ਪਤਾ ਲੱਗ ਗਿਆ ਕੌਣ ਆਪਦਾ ਕੌਣ ਨਹੀਂ ਹੈਗਾ। ਤਾਂ ਮਤਲਬ ਨਾ ਤੁਹਾਡੇ ਨਾਲ ਜਾਂ ਤਾਂ ਤੁਹਾਡੇ ਮਾਂ-ਬਾਪ ਖੜਨਗੇ, ਤੁਹਾਨੂੰ ਸਹੀ ਗੱਲ ਦੱਸਾਂ, ਲੋਕ ਜਿਹੜੇ ਉਂਗਲਾਂ ਲਾਉਂਦੇ ਨੇ ਕਿ ਤੁਹਾਡੇ ਮਾਂ-ਬਾਪ ਇੱਦਾਂ ਨਹੀਂ ਹੈਗੇ, ਚੁਗਲੀਆਂ ਕਰ ਦਿੰਦੇ ਨੇ, ਇਹ ਉਹ ਸਭ ਡਰਾਮੇਬਾਜ਼ ਨੇ ਕਿ ਹਾਂ ਇਹਨਾਂ ਦਾ ਤਮਾਸ਼ਾ ਦੇਖੀਏ ਅਸੀਂ। ਤਾਂ ਜਾਂ ਫਿਰ ਤੁਹਾਡਾ ਕੋਈ ਜੀਵਨ ਸਾਥੀ ਖੜੂਗਾ ਤੁਹਾਡੇ ਨਾਲ, ਨਹੀਂ ਅਦਰਵਾਈਜ਼ ਕੋਈ ਕਿਸੇ ਨਾਲ ਕੋਈ ਨਹੀਂ ਖੜਦਾ। ਤੇ ਅਸੀਂ ਉਸ ਟਾਈਮ ਤਿੰਨ ਸਾਲਾਂ ਦੇ ਵਿੱਚ ਦੇਖ ਲਿਆ ਸੀ ਲੋਕ ਮਤਲਬ ਲੋਕ ਕੀ ਆਪਦੇ ਵੀ ਜੋ ਰਿਸ਼ਤੇਦਾਰ ਜਿਨ੍ਹਾਂ ਨੂੰ ਆਪਾਂ ਨੂੰ ਬਾਹਲਾ ਮਾਣ ਹੁੰਦਾ ਨਾ, ਅਸੀਂ ਫੋਨ ਕਰਨਾ ਤਾਂ ਅਗਲੇ ਨੇ ਇਹ ਕਹਿਣਾ ਕਿ ਕੌਣ ਬੋਲਦੇ ਹੋ ਜੀ, ਕਿੱਦਾਂ ਕਿ ਕਿੱਥੋਂ, ਕਿਉਂ? ਕਿਉਂਕਿ ਉਹਨਾਂ ਨੂੰ ਇਹ ਸੀ ਕਿ ਕੁਝ ਪੈਸੇ ਨਾ ਮੰਗ ਲੈਣ ਜਾਂ ਕਿੱਦਾਂ ਨਾ ਕਰਨ। ਪਰ ਮਾਲਕ ਨੇ ਇੱਕ ਗੱਲ ਦੱਸਾਂ, ਜੇ ਸਮਾਂ ਲਿਆਂਦਾ ਤਾਂ ਪਰ ਸਾਨੂੰ ਕਿਸੇ ਅੱਗੇ ਪੱਲਾ ਅੱਡਣ ਦੀ ਨਹੀਂ ਲੋੜ ਪਈ। ਚਲੋ ਛੱਡੋ, ਇਹ ਤਾਂ ਗੱਲਾਂ ਨਹੀਂ ਮੁੱਕਣੀਆਂ ਆਪਣੀਆਂ। ਤੇ ਹੁਣ ਜੀ ਅਸੀਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰ ਸਕਦੇ। ਇਹ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਦਰਬਾਰ ਸਾਹਿਬ ਦੀ ਇੱਕ ਇੱਥੇ ਮੂਰਤ ਬਣਾਈ ਹੋਈ ਆ। ਇੱਥੇ ਵੀਡੀਓ ਵੀ ਬਹੁਤ ਬਣਦੀਆਂ ਨੇ ਇੰਸਟਾਗ੍ਰਾਮ ਤੇ, ਤੁਸੀਂ ਦੇਖ ਕੇ ਦੇਖੀਆਂ ਵੀ ਹੋਣੀਆਂ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੁਰੂ ਸਾਹਿਬ ਦੀ ਨਗਰੀ ਕਿੰਨੀ ਸੋਹਣੀ ਜਗਮਗ, ਕਿੰਨੀ ਸੋਹਣੀ ਲੱਗ ਰਹੀ ਆ, ਪਿਆਰੀ। ਤੇ ਇੱਥੇ ਮਤਲਬ ਕਿ ਹਰ ਇੱਕ ਚੀਜ਼ ਦੀ ਸਹੂਲਤ ਵੀ ਆ ਤੇ ਕੋਈ ਘਬਰਾਉਣ ਦੀ ਵੀ ਕੋਈ ਇੱਦਾਂ ਕੋਈ ਗੱਲ ਨਹੀਂ ਹੈਗੀ। ਤੇ ਉਸ ਤੋਂ ਬਾਅਦ ਅਸੀਂ ਸਾਰੇ ਉੱਠ ਖੜ੍ਹੇ ਸੀ, ਕਿਉਂਕਿ ਅਸੀਂ ਇਹ ਸੋਚਿਆ ਸੀ ਕਿ ਅਸੀਂ ਸਭ ਤੋਂ ਪਹਿਲਾਂ ਦਰਸ਼ਨ ਕਰਨੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਚੌਂਕ 'ਤੇ ਕਿੰਨੀ ਸੋਹਣੀ ਬਣੀ ਹੋਈ ਆ ਮੂਰਤ। ਤੇ ਇੱਥੇ ਇੱਕ ਮੂਰਤੀ ਵੀ ਸੀ, ਉਹ ਸ਼ਾਇਦ ਬਾਬਾ ਦੀਪ ਸਿੰਘ ਜੀ ਦੀ ਸੀ, ਆਹ ਥੋੜ੍ਹੀ ਜਿਹੀ ਅੱਗੇ ਹੀ ਆਊਗੀ। ਤੇ ਇੱਕ ਤਾਂ ਨਾ ਮੈਨੂੰ ਤੇ ਤੇ ਕਹਿਣ ਦੀ ਬੜੀ ਆਦਤ ਆ, ਸਾਰੇ ਕਹਿੰਦੇ ਨੇ ਕਿ ਸੁਧਾਰ, ਮੈਂ ਜ਼ਰੂਰ ਸੁਧਾਰੂੰਗੀ ਇਸ ਗੱਲ 'ਤੇ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਬਾ ਜੀ ਦੀ ਮੂਰਤੀ ਆਊਗੀ, ਸ਼ਾਇਦ ਇੱਥੇ ਹੀ ਆਉਣੀ ਸੀ ਜਾਂ ਫਿਰ ਸ਼ਾਇਦ ਅਗਲੇ 'ਚ ਆਉਣੀ ਸੀ, ਇਹ ਨਹੀਂ ਮੈਨੂੰ ਪਤਾ, ਨਹੀਂ ਸ਼ਾਇਦ ਅੱਗੇ ਆਊਗੀ। ਤੇ ਆਹ ਆ ਗਈ, ਤੁਸੀਂ ਦੇਖ ਸਕਦੇ ਹੋ। ਨਹੀਂ, ਇਹ ਤਾਂ ਖੰਡਾ ਸਾਹਿਬ ਸੀ, ਸੌਰੀ। ਤੇ ਮੈਂ ਤਾਂ ਨਾ ਥੋੜ੍ਹਾ ਜਿਹਾ ਮਿਸਿੰਗ ਹੋ ਗਿਆ, ਚਲੋ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਜੀ ਅਸੀਂ ਅੰਦਰ ਐਂਟਰ ਹੋਏ, ਫਿਰ ਅਸੀਂ ਸੋਚਿਆ ਪਹਿਲਾਂ ਕੀ ਕਰਨਾ, ਤੇ ਮਤਲਬ ਇੱਥੇ ਬੰਦਾ ਉਲਝ ਜਾਂਦਾ, ਤਾਂ ਪਿੰਦਰ ਨੇ ਮੈਪ ਲਾ ਰੱਖਿਆ ਸੀ ਕਿ ਅਸੀਂ ਉਲਝਣਾ ਜੇ। ਆ ਗਈ ਜੀ ਬਾਬਾ ਜੀ ਦੀ, ਤੇ ਇਹ ਬਾਬਾ ਦੀਪ ਸਿੰਘ ਜੀ ਨੇ, ਉਹਨਾਂ ਦੀ ਇਹ ਮੂਰਤੀ ਆ। ਅਸੀਂ ਫਿਰ ਉਸ ਤੋਂ ਬਾਅਦ ਉਹ ਮਤਲਬ ਕਿ ਪਹਿਲਾਂ ਪਾਰਕਿੰਗ ਦੇ ਵਿੱਚ ਜਾਣਾ ਸੀ, ਕਿਉਂਕਿ ਗੱਡੀ ਉੱਥੇ ਖੜ੍ਹਾਉਣੀ ਸੀ ਅਸੀਂ। ਫਿਰ ਅਸੀਂ ਪਾਰਕਿੰਗ ਪਹੁੰਚ ਸਕਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਇੱਧਰ ਨੂੰ। ਅੰਦਰ ਗੱਡੀ ਵੈਸੇ ਅਲਾਊਡ ਨਹੀਂ ਹੈਗੀ, ਜੇ ਤੁਸੀਂ ਬਾਹਰ ਬਾਈ ਜਾਣਾ ਫਿਰ ਤਾਂ ਅਲਾਊਡ ਹੈ। ਫਿਰ ਅਸੀਂ ਪਾਰਕਿੰਗ ਦੇ ਕਿੰਨੀ ਗੱਡੀ ਮੋੜੀ, ਅਸੀਂ ਸਮਾਨ ਕੁਛ ਨਹੀਂ ਕੱਢਿਆ ਕਿ ਪਹਿਲਾਂ ਦਰਸ਼ਨ ਕਰਨੇ ਨੇ। ਦਰਸ਼ਨ ਕਰਨ ਤੋਂ ਬਾਅਦ ਕਿ ਫਿਰ ਦੇਖਦੇ ਹਾਂ ਉਸ ਤੋਂ ਬਾਅਦ ਕੀ ਬਣਦਾ। ਅਸੀਂ ਵੇਟਿੰਗ ਕਰੀ, ਲੰਬੀ ਲਾਈਨ ਬਹੁਤ ਸੀ, ਕਿਉਂਕਿ ਲੋਕ ਬਹੁਤ ਦੂਰੋਂ ਦੂਰੋਂ ਆਏ ਹੋਏ ਸੀ ਦਰਸ਼ਨ ਕਰਨ। ਤੇ ਵੈਸੇ ਵੀ ਇੱਕ ਗੱਲ ਕਹਾਂ, ਬਾਬਾ ਜੀ ਦਾ ਬਲੀਵ ਹੋਵੇ ਨਾ, ਯਕੀਨ ਹੋਵੇ ਤਾਂ ਸਭ ਕੁਛ ਹੋ ਰਹੀ ਆ। ਬਸ ਕਿਸੇ ਦਾ ਮਾੜਾ ਨਾ ਕਰੋ, ਸਭ ਕੁਛ ਸਹੀ ਆ। ਜਿਹੜਾ ਆਪਾਂ ਦੁੱਖ ਤਕਲੀਫ ਝੱਲਦੇ ਹਾਂ, ਇਹ ਆਪਾਂ ਨੂੰ ਪਕਾਉਣ ਵਾਸਤੇ ਹੁੰਦਾ, ਜਿਸ ਤਰ੍ਹਾਂ ਆਪਾਂ ਰੋਟੀ ਵਗੈਰਾ ਨੂੰ ਪਕਾਉਂਦੇ ਹਾਂ ਹਰ ਇੱਕ ਚੀਜ਼ ਨੂੰ। ਫਾਈਨਲੀ ਫਿਰ ਸਾਡੀ ਵਾਰੀ ਆਈ, ਫਿਰ ਅਸੀਂ ਟਿਕਟ ਕਲੈਕਟ ਕੀਤੀ। ਫਿਰ ਝੋਲੇ ਦੇ ਵਿੱਚ ਦੀਦੀ ਹੋਰ ਚੀਜ਼ੀਆਂ ਪਾਉਣ ਲੱਗ ਰਹੇ ਸੀ ਤੇ ਨਵੀ ਹੋਰਾਂ ਨੂੰ ਵੀ ਦੇਣ ਲੱਗ ਰਹੇ ਸੀ, ਕਿਉਂਕਿ ਦੀਦੀ ਹੋਰ ਨਵੂ ਹੋਰਾਂ ਦਾ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਕਦੇ ਕਦੇ ਤਾਂ ਐਂ ਹੁੰਦਾ ਕਿ ਇਹਨਾਂ ਦੀ ਹੀ ਬੇਟੀਆਂ ਨੇ, ਇਹਨਾਂ ਦੀ ਹੀ ਕੁੜੀਆਂ ਨੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਚੀਜ਼ੀ ਖਾਧੀ।
ਬਟੂਆ ਨਾ ਕਰ।
ਵਾਹਿਗੁਰੂ ਸੱਚਾ। ਫਿਰ ਅਸੀਂ ਪੰਜ ਇਸ਼ਨਾਨਾ ਕੀਤਾ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪੰਜ ਇਸ਼ਨਾਨਾ ਕਰਦੇ ਹਾਂ। ਇਸ਼ਨਾਨ ਅਸੀਂ ਪਹਿਲਾਂ ਕਰਿਆ ਹੀ ਹੋਇਆ ਸੀ ਤੇ ਅਸੀਂ ਢਾਈ ਵਜੇ ਪਹੁੰਚ ਗਏ ਸੀ ਤੇ ਮਤਲਬ ਸਾਨੂੰ ਇੰਨਾ ਮਤਲਬ ਭੀੜ ਭੜੱਕਾ ਨਹੀਂ, ਸਾਨੂੰ ਬਹੁਤ ਸੋਹਣੇ ਦਰਸ਼ਨ ਹੋਏ। ਫਿਰ ਇਹ ਹੈ ਬੇਰੀ ਜਿੱਥੇ ਤਕਲੀਫ ਟੁੱਟਦੇ ਨੇ। ਇੱਥੇ ਬਲਰਾਜ ਕਹਿੰਦੇ ਮੈਂ ਨਹੀਂ ਨਹਾਉਣਾ, ਕਿਉਂਕਿ ਹੌਸਲਾ ਟੁੱਟ ਜਾਂਦਾ ਬੰਦੇ ਦਾ, ਤਿੰਨ ਸਾਲ ਮੰਜੇ ਦੇ ਵਿੱਚ ਬੈਠਾ ਹੋਵੇ। ਫਿਰ ਇੱਥੇ ਹੀ ਠੀਕ ਹੈ। ਫਿਰ ਉਸ ਤੋਂ ਅਸੀਂ ਬਾਅਦ ਅੱਗੇ ਫਿਰ ਦਰਸ਼ਨ ਕੀਤੇ। ਦਰਸ਼ਨ ਕਰਨ ਤੋਂ ਬਾਅਦ ਫਿਰ ਬਾਬਾ ਆਪਾਂ ਦੀਪ ਸਿੰਘ ਦੇ ਜੋ ਮਾਨਤਾ ਹੈ ਤਾਂ ਦਰਸ਼ਨ ਕੀਤੇ। ਇਹਦੇ ਚਾਰ ਗੇਟ ਨੇ, ਕਿਉਂਕਿ ਇਹ ਸਾਰੇ ਮਤਲਬ ਸਾਰੇ ਪਾਸੋਂ ਹੀ ਖੁੱਲੇ ਨੇ। ਤੇ ਬਾਬਾ ਜੀ ਨਾ ਸਭ ਤੋਂ ਅੰਮ੍ਰਿਤਸਰ ਤੋਂ ਮਤਲਬ ਸਾਰੀ ਦੁਨੀਆ ਦੇ ਵਿੱਚੋਂ ਨੀਵੀਂ ਥਾਂ ਤੇ ਬੈਠੇ ਨੇ, ਕਿਉਂਕਿ ਚਾਹੇ ਕੋਈ ਰਾਜਾ ਹੈ ਚਾਹੇ ਭਿਖਾਰੀ ਆ, ਉਹ ਨੀਵੇਂ ਹੋ ਕੇ ਹੀ ਆਣਗੇ। ਤੇ ਉਸ ਤੋਂ ਬਾਅਦ ਫਿਰ ਦੀਦੀ ਨੇ ਮੈਨੂੰ ਅਸੀਂ ਸੰਗ ਸੰਗ ਸੁਣੀ, ਉਰੇ ਦੀਦੀ ਨੇ ਮੈਨੂੰ ਗੱਲ ਵੀ ਦੱਸੀ, ਕਹਿੰਦੇ ਅਸੀਂ ਜਦੋਂ ਪਹਿਲੀ ਵਾਰ ਫਸਟ ਟਾਈਮ ਆਏ ਸੀ, ਅਸੀਂ ਉਰੇ ਹੀ ਸੋ ਗਏ ਸੀ, ਤਾਂ ਫੋਨ ਚੋਰੀ ਮਤਲਬ ਸਾਡਾ ਸਾਰਾ ਚੋਰੀ ਹੋ ਗਿਆ। ਤੇ ਉਸ ਤੋਂ ਬਾਅਦ ਦੀਦੀ ਕਹਿੰਦੇ ਅਸੀਂ ਰਿਕਸ ਨਹੀਂ ਲੈਂਦੇ, ਫਿਰ ਅਸੀਂ ਕਹਿੰਦੇ ਰੂਮ ਹੀ ਲੈ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਅਸੀਂ ਵਾਪਸ ਹੋ ਗਏ, ਕਿਉਂਕਿ ਅਸੀਂ ਉੱਧਰ ਜੋੜੇ ਜਮ੍ਹਾਂ ਕਰਵਾਏ ਸੀ, ਫਿਰ ਅਸੀਂ ਜੋੜੇ ਚੱਕਣੇ ਸੀ। ਫਿਰ ਇੱਥੋਂ ਅਸੀਂ ਅੱਧ ਦੇ ਵਿੱਚ ਵਾਪਸ। ਫਿਰ ਦੀਦੀ ਨੇ ਫਿਰ ਜਾਂਦੇ ਜਾਂਦੇ ਕਿਹਾ ਕਿ ਬੱਚਿਆਂ ਨੂੰ ਭੁੱਖ ਵੀ ਲੱਗ ਰਹੀ। ਦੀਦੀ ਨੂੰ ਤਾਂ ਬਹੁਤ ਸੋਚ ਹੈ ਬੱਚਿਆਂ ਦੀ, ਮਤਲਬ ਹਰ ਇੱਕ ਪਲ ਦੇ। ਫਿਰ ਉਸ ਤੋਂ ਬਾਅਦ ਅਸੀਂ ਰੂਮ ਦੇ ਵਿੱਚ ਗਏ, ਫਿਰ ਅਸੀਂ ਸੋ ਗਏ। ਤੇ ਹੁਣ ਅਸੀਂ ਨੈਕਸਟ ਮਤਲਬ ਕਿ ਅੱਗੇ ਹੁਣ ਤਿਆਰੀ ਕਰਾਂਗੇ ਤੇ ਤੁਹਾਨੂੰ ਵੀ ਅੱਗੇ ਅਸੀਂ ਦੱਸਾਂਗੇ ਕਿ ਅਸੀਂ ਕੀ ਕੀ ਕੀਤਾ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much ਤੇ ਮਿਲ।